ਇਸ ਕਰਕੇ ਜ਼ਰੂਰੀ ਹੈ ਦਾਖਲਾ ਲੈਣਾ ਵੀ ਜ਼ਰੂਰੀ ਹੈ, ਪੜ੍ਹਾਈ ਕਰਨੀ ਵੀ ਜ਼ਰੂਰੀ ਹੈ। ਜਿਹੜਾ ਦਾਖਲਾ ਲੈ ਕੇ ਨਿਤਨੇਮ ਨਾ ਕਰੇ, ਰਹਿਤ ਨਾ ਰੱਖੇ, ਤੇ ਫਿਰ ਉਹ ਵੀ ਫੇਲ ਹੀ ਹੈ। ਦੋਵੇਂ ਗੱਲਾਂ ਹੀ ਹੈ। ਅਸੀਂ ਲੋਕ ਕੀ ਕਰਦੇ ਹਾਂ, ਦੂਜਿਆਂ ਵੱਲ ਦੇਖ ਕੇ ਬਾਗੀ ਹੋ ਜਾਂਦੇ ਹਾਂ ਜੀ, ਫਲਾਣੇ ਅੰਮ੍ਰਿਤਧਾਰੀ ਬੰਦੇ ਆਹ ਕਰਦੇ ਆ, ਉਹ ਕਰਦੇ ਆ। ਸਾਡਾ ਮਨ ਟੁੱਟਿਆ ਹੋਇਆ, ਅਸੀਂ ਇਹੋ ਜਿਹੇ ਅੰਮ੍ਰਿਤ ਤੋਂ ਕੀ ਲੈਣਾ ਜਿਹੜਾ ਅੰਮ੍ਰਿਤ ਪੀ ਕੇ ਮਾੜੇ ਕੰਮ ਕਰਦੇ ਆ, ਅਸੀਂ ਉਹਨਾਂ ਤੋਂ ਕੀ ਲੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਤਾਰਨਾ ਜਾਂ ਉਹਨਾਂ ਨੇ ਤਾਰਨਾ? ਅਸੀਂ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਣਨਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਣਨਾ ਹੈ, ਜਾਂ ਫਿਰ ਜਿਹੜੇ ਗਲਤੀਆਂ ਕਰਨ ਵਾਲੇ ਬੰਦੇ ਆ ਉਹਨਾਂ ਦੇ ਮਗਰ ਲੱਗਣਾ। ਉਹਨਾਂ ਨੇ ਸਾਨੂੰ ਮੁਕਤੀ ਥੋੜ੍ਹੋ ਦੇਣੀ ਹੈ। ਉਹਨਾਂ ਨੇ ਆਪਣਾ ਜੀਵਨ ਬਰਬਾਦ ਕੀਤਾ, ਉਹਨਾਂ ਦਾ ਲੇਖਾ ਉਹਨਾਂ ਦੇ ਨਾਲ ਹੈ, ਸਾਡਾ ਲੇਖਾ ਸਾਡੇ ਨਾਲ ਹੈ। ਅਸੀਂ ਆਪਣਾ ਜਨਮ ਸਵਾਰੀਏ, ਕਰਮੀ ਆਪੋ ਆਪਣੀ ਹੈ। ਤੋ ਇਸ ਕਰਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਿੱਤੀ ਹੋਈ ਸਭ ਤੋਂ ਵੱਡੀ ਦਾਤ ਖੰਡੇ ਬਾਟੇ ਦੀ ਪਾਹੁਲ ਜ਼ਰੂਰ ਛਕੋ ਭਾਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।